ਕੁੱਤਾ ਮਰ ਜੇ ਨਾ ਕੁੱਤਾ ਉਹਦਾ ਮੁਕਦਮਾ ਦਰਜ ਹੋ ਜਾਂਦਾ ਬੰਦਾ ਮਰੇ ਦਾ ਪਰਚਾ ਨਹੀਂ ਯਾਰ ਲੋੜਾ ਨਹੀਂ ਆ ਗਿਆ ਲਾ ਕੇ ਪਰਚਾ ਦਿਓ ਪਰਚਾ ਦਿਓ ਪਰਚਾ ਦਿਓ ਕਰਨ ਦੇ ਖਾਕਲਾ ਕੇ ਪਰਚਾ ਦਿਓ ਪਰਚਾ ਦਿਓ ਪਰਚਾ ਦਿਓ ਬੜੀ ਪਰਚਾ ਕਿਧਰ ਰਜਿਸਟਰ ਕਰੋਗੇ 15 20000 ਉਥੇ ਕਿਸਾਨ ਬੈਠਾ ਹੈ ਬੰਦਾ ਕੌਣ ਮਾਰ ਗਿਆ ਇਸ ਸਾਥ ਕਾ ਕਿਸੇ ਨੇ ਤਾਂ ਕਤਲ ਕੀਤਾ ਹੀ ਹੈ ਨਾ ਜੀ ਗੋਲੀ ਤਾਂ ਚੱਲੀ ਹੈ ਉੱਥੇ ਤੁਹਾਡੇ ਪੁਲਿਸ ਮੁਲਾਜ਼ਮ ਵੀ ਉੱਥੇ ਹਰਿਆਣਾ ਦੀ 5000 ਪੁਲਿਸ ਫੋਰਸ ਹੈ। ਔਰ ਜੇ ਸ਼ਹੀਦਾ ਦਰਜਾ ਔਰ ਮਕਦਮਾ ਨਾ ਦਰਜ ਹੋਇਆ ਤਾਂ ਇਸੇ ਤਰ੍ਹਾਂ ਸੜਕਾਂ ਤੇ ਅਸੀਂ ਲੜਾਈ ਲੜਦੇ ਰਹਿਣਾ। ਤੁਸੀਂ ਕਹੋ ਸੀ ਕੇ ਕਾਗਜ਼ ਵੀ ਔਰ ਗੋਸਤਾ ਵੀ ਤੇ ਸਰਿੰਦਰ ਸੌਰਵਾ ਜੀ ਹੋ ਫਿਰ ਜੀ ਇਹ ਜਿਸ ਤੋਂ ਬਾਅਦ ਉੱਤਟੀ ਦਬਾਵਾਤ ਪ੍ਰਦਾਨ ਕਰਨਾ ਹੈ ਜਿਹੜੀ ਮੌਂ ਅਨੁਭਵ ਸਤਜਾ ਜੀ ਆਉਟ ਹੋ ਰਿਹਾ ਹੈ ਚੁੱਪ ਕਰੋ ਗੱਲ ਕਰਨ ਦੇ ਇੱਕ ਮਿੰਟ ਠਹਿਣਾ ਮਰ ਰੇ ਪਿੱਛੇ ਹੋ ਜੀ ਪਿੱਛੇ ਪਿੱਛੇ ਪਤਾ ਨਹੀਂ ਕਿਹੜਾ ਜਿੱਥੇ ਆਪਣੀ ਟੀਮ ਅੱਗੇ ਚਲਾਉਂਦੇ ਦੇਖਦੇ ਨੇ ਉਹ ਜਿੱਥੇ ਜਨਤੋ ਪੂਰੇ ਇੱਥੇ ਮੈਂ ਹੀ ਹਾਜ਼ਰ ਹਾਂ ਕੋਈ ਨਹੀਂ ਬਾਕੀ ਸਾਰੇ ਕਮਿਸ਼ਨ ਤੇ ਇਹ ਅਸਲ ਵਿੱਚ ਸਭ ਆਫਿਸ ਨਹੀਂ ਹੈ ਜਿੱਥੇ ਗਏ ਕਿਤੇ ਉਹ ਯਾਰ ਧੱਕੇ ਦੋ ਮਾਰੀ ਜਾਂਦੇ ਨੇ ਪਤਾ ਨਹੀਂ ਤੁਹਾਡੇ ਕੋਲ ਵਕਤ ਹੈ ਨੇ ਉਹ ਡਿਜੈਕਟਡ ਸਭ ਸਾਡਾ ਮੰਗ ਪੱਤਰ ਕਿਨ ਨਹੀਂ ਅੱਗੇ ਚੰਗੂ ਆਪਰਚਨ ਨਹੀਂ ਉਹ ਮੰਗ ਪੱਤਰ ਕੋਰ ਜਿਹੜਾ ਮੰਗ ਪੱਤਰ ਨਹੀਂ ਹੈ ਸਾਡਾ ਸਾਡੀ ਕੰਪਲੇਂਟ ਹੈ ਅਸੀਂ ਰੀਟਨ ਕੰਪਲੇਂਟ ਕੀਤੀ ਹੈ ਡਿਜੈਕਟਡ ਐਫ ਆਈ ਆਰ ਬਹੁਤ ਬੜੇ ਕੋਈ ਈਮੇਲ ਤੇ ਰਹੇ ਅਸੀਂ ਹਾਰਡ ਕਾਪੀ ਵੀ ਦੇ ਕੇ ਗਏ ਹਾਂ ਹਾਰਡ ਕਾਪੀ ਵੀ ਦੇ ਕੇ ਹੈ ਈਮੇਲ ਤੇ ਰਹੇ ਹਾਂ ਹਾਂਜੀ ਸਾਈਨ ਫਿਰ ਮੈਂ ਕਰਾਉਂਦਾ ਅਸੀਂ ਈਮੇਲ ਭਾਈ ਟੀ ਜੀ ਪੀ ਨੂੰ ਡੀ ਜੀ ਪੀ ਲਾਅ ਐਂਡ ਆਰਡਰ ਨੂੰ ਵੀ ਇਹ ਕੰਪਲੇਂਟ ਕਰਦੇ ਪਰ ਇਸ ਕੰਪਲੇਂਟ ਕੋਈ ਕੌਗਨੀਡੈਂਸ ਨਹੀਂ ਹੈ ਹਾਲਾਂਕਿ ਸਾਡਾ ਰਾਈਟ ਬੰਦਾ ਹੈ ਯਾਰ ਠੀਕ ਹੈ ਕੰਪਲੇਂਟ ਨਹੀਂ ਕੰਪਲੇਂਟ ਤਾਂ ਤੁਹਾਨੂੰ ਦੇ ਦੇਵਾਂਗੇ ਬ੍ਰਦਰ ਅਸੀਂ ਕੰਪਲੀਟ ਹੀ ਦੇਣ ਆਏ ਹਾਂ ਜੇ ਕੱਲ ਨੂੰ ਮੁਖੇ ਕੋں ਕਿ ਸਾਨੂੰ ਮੀਟ ਹੀ ਨਹੀਂ ਆਈ ਸਾਨੂੰ ਪੜਤਾਲ ਔਰ ਅਸੀਂ ਐਸਐਸਪੀ ਸਾਹਿਬ ਦੇ ਵਟਸਐਪ ਤੇ ਵੀ ਡੀਜੀਪੀ ਦੇ ਦਿੱਤੇ ਔਰ ਉਹਨਾਂ ਦੇ ਵਟਸਐਪ ਤੇ ਵੀ ਪਾਈ ਬਟ ਇਹ ਪਰਚਾ ਕਿਧਰ ਰਜਿਸਟਰ ਕਰੋਂਗੇ ਅਸੀਂ ਨਾਲ ਦੇ ਆਲੇ ਅਗੇ ਉਹ ਕੰਨਸਰਨ ਸਿਰਫ ਕੋਈ ਐਸਐਸਪੀ ਨਾਲ ਕਰਾਂਗੇ ਆਪਾਂ ਉਹਨਾਂ ਨਾਲ ਗੱਲ ਕਰੀਏ ਤਾਂ ਜੀ ਹਾਂ ਟੈਲੀਫੋਨਿਕਲੀ 14 ਕੱਲ ਇਹਨਾਂ ਨੂੰ ਹਾਰਡ ਕਾਪੀ ਪੈਚ ਡਿਜ਼ਾਈਨ ਵਾਲੀ ਰਸੀਦ ਬਣ ਕੇ ਦੇ ਦਿੰਦੇ। ਥੈਂਕ ਯੂ। ਜੀ ਆਇਆਂ ਨੂੰ। ਇਹ ਮੰਦਰ ਦੇ ਮੰਦਰ। ਗੁੜਾਪਤ ਇੱਥੇ ਰਹੋ। ਬੁਰਖ ਕਮੇਟਾ ਰਾਜ ਦੇ ਨਾਲ ਗੁੜਾ ਗੋਣਾ। ਜੀਪੀ ਮੁਰਦਾਬਾ। ਮੁਰਦਾਬਾ। ਮੁਰਦਾ

बंद करो बंद करो बंद करो बीजेपी हाय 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 बीजेपी मुर्दाबाद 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 पक्के शाही बंद करो बंद करो बंद करो बीजेपी मुर्दाबाद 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 एसपी पी जी पे पर्चा दो पर्चा दो पर्चा दो हरियाणा के गृह मंत्री पे पर्चा दो पर्चा दो पर्चा दो ਆ ਨਾ ਘਾਟਾ ਫਾਨਾ ਮਾਰਿਆ ਆ ਅਰਦਾ ਵਿਕੀ ਇੱਕ ਮਿੰਟ ਯਾਰ ਇੱਕ ਮਿੰਟ ਆ ਜਾਓ ਵਿਕੀ ਵਿਕੀ ਮੇਰੇ ਨਾਲ ਉਹ ਟੈਲੀਫੋਨ ਫੋਨ ਤੇ ਨਾ ਗੱਲ ਹੋ ਰਹੀ ਆ ਤੇ ਇਹਨੇ ਤੂੰ ਕਰ ਲੈ ਇਹਨੇ ਤੂੰ ਕਰ ਲੈ ਨਵੇਲ ਨਾ ਸੰਕਾ ਉਹ ਵੀ ਸਿਕਸੂ ਸਿਮ ਤੇ ਲਾਈਵ ਕਰ ਦਿਓ ਆ ਜਿਹੜੀ ਗੱਲ ਹੋਣੀ ਆ ਐਸਐਸਪੀ ਜੋ 40 ਲੋੜ ਹੈ 40 ਕਰੋੜ ਹੈ ਸਾ ਤੁਸੀਂ ਰੋਕੇ ਰਹੇ ਨਹੀਂ ਨਾ ਜਾਇਓ ਮੈਂ ਕਿਹਾ ਤੁਹਾਡੀ ਨਹੀਂ ਮੈਂ ਕੀ ਕਹਿੰਦਾ ਬੋਲੀ ਸਾਹਿਬ ਨੇ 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 ਕੋਈ ਗੱਲ ਹੋ ਜੇ ਫਿਰ ਤੁਸੀਂ ਸਾਨੂੰ ਦੱਸਣਾ लवली ਤਰੋ ਦੇ ਹਾਂ ਹਾਂ ਰਵੀ ਇਧਰ ਆ ਤੇ ਮੇਰੇ ਇਧਰ ਆ ਦੇ ਛੱਡ ਦੇ ਮੈਂ ਥੋੜਾ ਜਿਹਾ ਮੈਂ ਥੋੜੀ ਜਿਹੀ ਵਾਸਤੇ ਤੁਹਾਨੂੰ ਨਹੀਂ ਹੋਣੀ ਯਾਰ ਕੋਈ ਨਾ ਤੁਹਾਨੂੰ ਤਾਂ ਪਿੱਛੇ ਉਹ ਵੀ ਭਾਈ ਹੈ ਅੱਜ ਤਾਂ ਨਾ ਦੇ ਛੱਪੇ ਨਾ ਸਾਰੀ ਓਏ ਫੋਰ ਦੇਖੋ ਜਿਹੜਾ ਅੱਜ ਦਾ ਧਰਨਾ ਅਸੀਂ ਦਿੱਤਾ ਹੈ ਅੱਜ ਅੱਜੋ ਅੱਜ ਤੋਂ 2 ਦਿਨ ਪਹਿਲਾਂ ਅਸੀਂ ਇੱਕ ਰਿਟਰਨ ਕੰਪਲੇਂਟ ਕੀਤੀ ਸੀ ਜਿਹੜਾ ਸਾਡਾ ਫੰਡਾਮੈਂਟਲ ਰਾਈਟ ਹੈ ਕੋਈ ਵੀ ਵਿਅਕਤੀ ਕਿਤੇ ਵੀ ਕਤਲ ਹੋ ਜਾਂਦਾ ਹੈ ਉਹ ਵੀ ਕੰਪਲੇਂਟ ਦੇ ਸਕਦਾ ਹੈ ਕਾਂਗਰਸ ਪਾਰਟੀ ਦਾ ਮੈਂ ਪ੍ਰਧਾਨ ਹਾਂ ਗੁਰਵਿੰਦਰ ਔਰ ਨੌਜਵਾਨ ਦੀ ਮੈਂ ਪਾਰਲੀਮੈਂਟ ਦਾ ਜਿੱਥੋਂ ਚੋਣਾਂ ਲੜਿਆ ਬਠਿੰਡੇ ਤੋਂ ਉਹਰੇ ਵਿੱਚ ਮੌੜ ਹਲਕਾ ਹੁੰਦਾ ਜਿੱਥੋਂ ਇਸ ਨੌਜਵਾਨ ਦੀ ਮੌਤ ਮੈਂ ਰਿਟਰਨ ਕੰਪਲੇਂਟ ਦਿੱਤੀ ਇਹ ਰਿਟਰਨ ਕੰਪਲੇਂਟ ਹੈ ਮੇਰੇ ਸਾਈਨਾਂ ਦੇਖ ਲੈ ਕੰਪਲੇਂਟ ਹੈ ਮੰਗ ਪੱਤਰ ਨਹੀਂ ਹੈ ਕਿਈ ਮੰਗ ਪੱਤਰ ਲਿਖੀ ਜਾਂਦੇ ਆ ਕੋਈ ਕਈ ਅਰਜ਼ੀ ਹੈ ਥਿਸ ਇਜ਼ ਆ ਰਿਟਰਨ ਕੰਪਲੇਂਟ ਔਰ ਇਹਦੇ ਤੇ ਮੈਂ ਲਿਖਿਆ ਕਿ ਇਹਦੇ ਤੇ ਸੁਪਰੀਮ ਕੋਰਟ ਦੀ ਜੱਜਮੈਂਟ ਹੈਗੀ ਆ ਇਸੇ ਤਰ੍ਹਾਂ ਦਾ ਜਿਹੜਾ ਕੇਸ ਸੀਗਾ ਲਲਿਤਾ ਕੁਮਾਰੀ ਵਰਸਸ ਉੱਤਰ ਪ੍ਰਦੇਸ਼ ਇਹ ਮੈਂ ਵੇਰਵਾ ਦਿੱਤਾ ਹੈ ਲਲਿਤਾ ਕੁਮਾਰੀ ਵਰਸਸ ਸਟੇਟ ਉੱਤਰ ਪ੍ਰਦੇਸ਼ 2012 ਦਾ ਹੈ ਇਹ ਸੁਪਰੀਮ ਕੋਰਟ ਨੇ ਫਿਰ ਕਹਿ ਕੇ ਦਖਲ ਅੰਦਾਜ਼ੀ ਕਰਕੇ ਐਫ ਆਈ ਆਰ ਦਰਜ ਨਹੀਂ ਪੁਲਿਸ ਪਰਚਾ ਨਹੀਂ ਦਰਜ ਕਰ ਰਹੀ ਸੀ ਹੁਣ ਨੌਜਵਾਨ ਤਾਂ ਸਾਥੀ ਸਾਡਾ ਸ਼ਹੀਦ ਹੋਇਆ ਹੀ ਹੋਇਆ ਉਹ ਕਿਹਨੇ ਮਾਰਿਆ ਉਥੇ 5000 ਦਾ ਪੁਲਿਸ ਮੁਲਾਜ਼ਮ ਹੈ 15 20000 ਉਥੇ ਕਿਸਾਨ ਬੈਠਾ ਹੈ ਬੰਦਾ ਕੌਣ ਮਾਰ ਗਿਆ ਇਸ ਸਾਥ ਦੇ ਵਿੱਚ ਆ ਉਥੇ ਕੋਈ ਬੰਦਾ ਤਾਂ ਬਾਹਰ ਹੀ ਨਹੀਂ ਸਕਦਾ ਸੋ ਕਿਸੇ ਨੇ ਤਾਂ ਕਤਲ ਕੀਤਾ ਤੁਸੀਂ ਐਫ ਆਈ ਆਰ ਦਰਜ ਕਿਉਂ ਨਹੀਂ ਕੀਤੇ ਮੈਨੂੰ ਤਾਂ ਸ਼ਰਮ ਆ ਰਹੀ ਹੈ ਕਿ ਮੈਂ ਇਸ ਪੰਜਾਬ ਦੇ ਵਿੱਚ ਸਾਡੀ ਸਰਕਾਰ ਹੈ ਜਿੱਥੇ ਪਰਚਾ ਹੀ ਨਹੀਂ ਦਰਜ ਹੋਇਆ ਦੂਸਰੀ ਗੱਲ ਉਹ ਕੋਈ ਕਹਿੰਦਾ ਜੂਰੀਡਿਕਸ਼ਨ ਜਿਹੜੀ ਸੀਗੀ ਉਹ ਬੰਦੀ ਸੀ ਹਰਿਆਣਾ ਦੀ ਉਹ ਯਾਰ ਹਰਿਆਣਾ 'ਚ ਜੇ ਪੰਜਾਬ ਦੇ ਮੁੰਡੇ ਦਾ ਕਤਲ ਹੋ ਗਿਆ ਤਾਂ ਫਿਰ ਪਰਚਾ ਦਰਜ ਕਿਨੇ ਕਰ ਰਹੇ ਸੋ ਮੇਰੇ ਕਹਿਣ ਦਾ ਮਤਲਬ ਇਹ ਸਰਾਸਰ ਤੱਕਾ ਹੈ ਅੱਜ ਅਸੀਂ ਸਸਕਾਲ ਐਸਐਸਪੀ ਸਾਹਿਬ ਕੀ ਹਾਲ ਹੈ ਜੀ ਐਸਐਸਪੀ ਸਾਹਿਬ ਮੈਂ ਕੰਪਲੇਂਟ ਦਿੱਤੀ ਸੀ ਫੋਨੋਂ WhatsApp ਵੀ ਕੀਤੀ ਸੀ ਅੱਜ ਤੋਂ ਠੀਕ ਦੋ ਦਿਨ ਪਹਿਲਾਂ ਜੀ ਤੇ ਹੁਣ ਵੀ ਮੈਂ ਉਹ ਕੰਪਲੇਂਟ ਲੈ ਕੇ ਕੱਲ ਗੋਲਡੀ ਜੀ ਦੇਖੇ ਗਏ ਤੁਹਾਨੂੰ ਕੰਪਲੇਂਟ ਜੀ ਤੁਹਾਡੇ ਆਫਿਸ ਤੇ ਹਾਂ ਤੇ ਹੁਣ ਵੀ ਉਹ ਕੰਪਲੇਂਟ ਲੈ ਕੇ ਆਏ ਆ ਜੀ ਅਸੀਂ ਇਹ ਚਾਹੁੰਦੇ ਹਾਂ ਜੀ ਜਿਨ੍ਹਾਂ ਨੇ ਕਤਲ ਕੀਤਾ ਕਿਸੇ ਨੇ ਤਾਂ ਕਤਲ ਕੀਤਾ ਹੀ ਹੈ ਨਾ ਜੀ ਗੋਲੀ ਤਾਂ ਚੱਲੀ ਹੈ ਉੱਥੇ ਤੁਹਾਡੇ ਪੁਲਿਸ ਮੁਲਾਜ਼ਮ ਵੀ ਉੱਥੇ ਹਰਿਆਣਾ ਦੀ 5000 ਪੁਲਿਸ ਫੋਰਸ ਹੈ ਕਤਲ ਕੌਣ ਕਰ ਗਿਆ ਜੀ ਉਹ ਸਾਡਾ ਮੋਰਲ ਮੋਰਲ ਜਿਹੜੀ ਹੈ ਉਹ ਰਾਈਟ ਬੰਦਾ ਹੈ ਇਹ ਲਲਿਤਾ ਕੁਮਾਰੀ ਵਰਸਸ ਸਟੇਟ ਉੱਤਰ ਪ੍ਰਦੇਸ਼ ਵੀ ਇਸ ਤਰ੍ਹਾਂ ਦਾ ਕੇਸ ਸੀ ਉਹ ਸੁਪਰੀਮ ਕੋਰਟ ਦੀਆਂ ਹਦਾਇਤਾਂ ਤੇ ਪਰਚਾ ਦਰਜ ਹੋਇਆ ਸੀ ਮੈਂ ਉਹ ਰਵਾਰਵਾ ਵੀ ਪਾਇਆ ਕੰਪਲੇਂਟ ਦੇ ਵਿੱਚ ਸੋ ਪਲੀਜ਼ ਸਾਡੀ ਇਹ ਬੇਨਤੀ ਹੈ ਵੀ ਆਹ ਕੰਪਲੇਂਟ ਸਾਡੇ ਕੋਲੇ ਲੈਣ ਵਾਸਤੇ ਡਿਪਟੀ ਸਾਹਿਬ ਆਏ ਐ ਮਨੋਜ ਜੀ ਤੁਸੀਂ ਤਾਂ अवेलेबल ਦੀਆਂ ਸਿੰਗਲਾ ਸਾਹਿਬ ਵੀ ਇੱਥੇ ਖੜੇ ਆਏ ਸੋ ਮੇਰੀ ਇਹ ਬੇਨਤੀ ਹੈ ਕਿ ਇਹ ਸਾਡੀ ਮੰਗ ਹੈ ਜੀ ਇਹ ਪਰਚਾ ਦਰਜ ਕਰ ਹਾਂ ਇਹ ਜਰੂਰੀ ਹੈ ਸਰਤਾਜ ਜੀ ਤੁਸੀਂ ਦੇਖੋ ਪੰਜਾਬੀਓ ਪੰਜਾਬ ਨੂੰ ਪਿਆਰ ਕਰਦੇ ਹੋ ਔਰ ਇਹ ਬਹੁਤ ਸਰਾਸਰ ਤੱਕ ਹੈ ਉਹ ਨਗਦੀਆਂ ਇੱਥੇ ਉਹ ਵਿਚਾਰੀਆਂ ਮੁੰਡੇ ਦੀ ਭੈਣ ਵੀ ਇੱਥੇ ਆ ਗਈ ਸੋ ਮੇਰੀ ਇਹ ਤੁਹਾਨੂੰ ਬੇਨਤੀ ਹੈ ਕਿ ਇਹਦੇ ਤੇ ਜਰੂਰ ਗੌਰ ਫਰਮਾਓ ਇਹ ਸਰਾਸਰ ਤੱਕ ਹੈ ਔਰ ਥੋੜੇ ਹੁੰਦਿਆ ਇਹ ساری ਉਮਰ ਲੋਕ ਯਾਦ ਰੱਖਣਗੇ ਵੀ ਐਸਐਸਪੀ ਸੰਗਰੂਰ ਸਰਤਾਜ ਨੇ ਪੰਜਾਬ ਦੇ ਪੁੱਤਾਂ ਦੀ ਰਾਖੀ ਰੱਖੀ ਚਲੋ ਮੈਂ ਇਹ ਦਿਨਾਂ ਜੀ ਅੱਜ ਮੈਂ ਸਿੰਘਲਾ ਸਾਹਿਬ ਨਾਲ ਇੱਕ ਸਿਕੰਦਰ ਗੱਲ ਕਰੀ ਹੈ ਹਲੋ ਸਤਿ ਆਤਿ ਜੀ ਹਾਉ ਯੂ ਐਂਡ ਫਾਈਂਡ ਅਚਾ ਬਸ ਨਹੀਂ ਹੈ ਜੋ ਪ੍ਰਧਾਨ ਜੀ ਨੇ ਕਿਹਾ ਹੈ ਆਈਡੀਆ ਹੈ ਯਾਰ ਕਿ ਆਪਾਂ ਦਾ ਪੰਜਾਬ ਦੇ ਵਸਨੀਕ ਹੈ ਤੇ ਪੰਜਾਬ ਦੇ ਕਿਸਾਨਾਂ ਦੀ ਪ੍ਰੋਟੈਕਸ਼ਨ ਕਰਨਾ ਵੀ ਆਪਣੀ ਜ਼ਿੰਮੇਵਾਰੀ ਬਣ ਜਾਂਦੀ ਹੈ ਐਂਡ ਇਟ ਵੀ ਬੀ ਵੈਰੀ ਅਪਰੋਪਰੀਏਟ ਕਿ ਦਿਸ ਐਫ ਆਈ ਆਰ ਇਜ਼ ਰਜਿਸਟਰਡ ਐਟ ਦ ਅਰਲੀਐਸਟ ਐਟ ਲੀਸਟ ਇਟ ਵਿਲ ਸੈਂਡ ਅ ਵੈਰੀ ਗੁੱਡ ਸਿਗਨਲ ਇਨ ਦ ਹੋਲ ਕੰਟਰੀ ਤੇ ਤੁਸੀਂ ਐਂਡ ਯੂ ਆਲਰੇਡੀ نو ਕਪੜਾ ਨਾ ਖਨੋਰੀ ਬਾਰਡਰ ਆਪਣੇ ਜ਼ਿਲ੍ਹੇ ਚ ਪੈਂਦਾ ਹੈ ਦੈਨ ਯੂ ਹੈਵ ਅ ਸ਼ੰਭੂ ਬਾਰਡਰ ਜਿੱਥੇ ਐਨੀ ਦਿਨ ਤੋਂ ਤਸ਼ੱਦਦ ਹੋ ਰਹੀ ਹੈ ਯਾਰ ਕੋਸ਼ਿਸ਼ ਕਰਕੇ ਆਈ ਥਿੰਕ ਯੂ ਮਸਟ ਸਪੀਕ ਟੂ ਯੋਰ ਯੂ ਨੋ ਡੀਜੀਪੀ ਐਂਡ ਦਾ ਚੀਫ ਮਿਨਿਸਟਰ ਐਂਡ ਗੈਟ ਦਿਸ ਕੇਸ ਰਜਿਸਟਰਡ ਸੋ ਥੈਟ ਥੇਰ ਇਜ਼ ਸਮ ਕਾਈਂਡ ਆਫ ਰਿਲੀਫ ਟੂ ਦਾ ਫੈਮਿਲੀ ਐਂਡ ਟੂ ਦਾ ਪੀਪਲ ਆਫ ਪੰਜਾਬ ਐਂਡ ਥੇ ਸ਼ੁੱਡ ਬਲੀਵ ਇਨ ਦਾ ਗਵਰਨਮੈਂਟ ਥੈਂਕ ਯੂ ਥੈਂਕ ਯੂ ਸੋ ਮੈਂ ਕਰ ਰਿਹਾ ਸੀ ਉਹ ਬੰਦੇ ਦਾ ਮਰਡਰ ਤਾਂ ਹੋਇਆ ਹੀ ਹੈ ਉਹ ਕਿਨੇ ਕੀਤਾ ਅਸੀਂ ਦਿੱਲੀ ਚਲੇ ਜਾਈਏ ਤੇ ਕੋਈ ਪੰਜਾਬੀ ਮਰ ਜੇ ਤੇ ਕੀ ਪਰਚਾ ਨਹੀਂ ਦਰਜ ਹੋਣਾ ਅੱਜ ਉਹ ਮੰਨ ਕਰ ਰਹੇ ਆ ਕਿ ਉੱਥੇ ਗੋਲੀ ਹੋਮ ਮਿਨਿਸਟਰ ਦੇ ਕਹਿਨ ਤੇ ਚਲਾਈ ਗਈ ਤੇ ਜੀਨ ਐਸਪੀ ਦੇ ਕਹਿਨ ਤੇ ਚਲਾਈ ਗਈ। ਮਾਲਗਰਾਮ ਦਾ ਜਿਹੜਾ ਪ੍ਰਾਈਵੇਟ ਅਸਲਾ ਹੁੰਦਾ ਉਹਨੂੰ ਯੂਜ਼ ਕੀਤਾ ਜਾ ਰਿਹਾ ਹੈ। ਇਹ ਅੱਜ ਤੋਂ ਪਹਿਲਾਂ ਮੈਂ ਰਾਹੁਲ ਗਾਂਧੀ ਦੀ ਇੱਕ ਫੌਜੀ ਨਾਲ ਗੱਲ ਕਰਾਈ ਸੀ ਉਹ ਕਿਸਾਨ ਸੀ ਉੱਥੇ ਅੰਦੋਲਨ ਚ ਗਿਆ ਸੀ। ਉਹ ਕਹਿੰਦਾ ਮੈਂ ਜੰਮੂ ਕਸ਼ਮੀਰ ਰਿਹਾ ਹਾਂ ਆ ਥਰੂ ਗੈਸ ਦੇ ਗੋਲਿਆਂ ਦੇ ਨਾਲ-ਨਾਲ ਸਰ ਸਾਡੇ ਤੇ ਪ੍ਰਾਈਵੇਟ ਵੈਪਨਸ ਨਾਲ ਸਾਡੇ ਗੋਲੀਆਂ ਚਲੀਆਂ ਜਾ ਰਹੀਆਂ ਉਹ ਉਹਰੇ ਸ਼ਰੇ 12 ਬੋਰ ਦੇ ਸ਼ਰੇ ਸੀ। ਸੋ ਟਰੈਕਟਰ ਕੌਣ ਪਾਦ ਗਿਆ? ਗੱਡੀਆਂ ਕੌਣ ਪਾਦ ਗਿਆ? ਸੋ ਇਹ ਇਸ ਸਰਾਸਰ ਸਾਡੇ ਨਾਲ ਧੱਕਾ ਹੈ ਸੋ ਅਸੀਂ ਮੰਗ ਕਰ ਰਹੇ ਹਾਂ ਪੰਜਾਬ ਸਰਕਾਰ ਨੂੰ ਪਰਿਵਾਰ ਮੰਗ ਕਰ ਰਿਹਾ ਕਿਸਾਨ ਜਥੇਬੰਦੀਆਂ ਇਹ ਮੰਗ ਕਰ ਰਹੀਆਂ ਢੱਲੇਵਾਲ ਸਭ ਮੰਗ ਕਰ ਰਹੇ ਕਿ ਭਾਈ ਇਹ ਪਰਚਾ ਦਰਜ ਕਰੋ ਬਾਈ ਨੇਮ ਪਰਚਾ ਦਰਜ ਕਰੋ ਸਾਡਾ ਕੰਮ ਖਤਮ ਹੈ ਸੀ ਪੋਸਟਮਾਰਟਮ ਕਰਾ ਕੇ ਤੇ ਅੰਤਿਮ ਸੰਸਕਾਰ ਹਜੇ ਤੱਕ ਮੁੰਡੇ ਦਾ ਅੰਤਿਮ ਸੰਸਕਾਰ ਨਹੀਂ ਇੱਕ ਦਿਨ ਨਹੀਂ ਰੋਜ਼ ਮਰ ਰਿਹਾ ਸ਼ੁਕਰਨ ਪੂਰੀ ਭੈਣ ਆਈ ਸੀ ਹੁਣ ਤੁਸੀਂ ਦੇਖਿਆ ਹੁਣ ਰੋਜ਼ ਮਰ ਰਿਹਾ ਕਿਉਂਕਿ ਹਜੇ ਅੰਤਿਮ ਸੰਸਕਾਰ ਹੀ ਨਹੀਂ ਹੋਇਆ ਸੋ ਸਾਡੀ ਮੰਗ ਹੈ ਕਿ ਪਰਚਾ ਦਰਜ ਕਰਨ ਕੁੱਤਾ ਮਰ ਜੇ ਨਾ ਕੁੱਤਾ ਉਹਦਾ ਮੁਕਦਮਾ ਦਰਜ ਹੋ ਜਾਂਦਾ ਏ ਤੁਹਾਡੀ ਕਾਰ ਥਲੇ ਕਿਸੇ ਦਾ ਪਾਲਤੂ ਕੁੱਤਾ ਆ ਗਿਆ ਤੂੰ ਕੰਪਲੇਂਟ ਦੇ ਕੇ ਤੁਹਾਡੇ ਨੇ ਐਫਆਈਆਰ ਦਰਜ ਕਰਾ ਦਿੰਦੇ ਬੰਦਾ ਮਰੇ ਦਾ ਪਰਚਾ ਨਹੀਂ ਯਾਰ ਲੋੜਾ ਨਹੀਂ ਆ ਗਿਆ ਇੰਜ ਲੱਗਦਾ ਹੈ ਕਿ ਪੰਜਾਬ ਸਰਕਾਰ ਨੇ ਬਿਲਕੁਲ ਮੁੱਖ ਮੰਤਰੀ ਪੰਜਾਬ ਨੇ ਗੋਡੇ ਠੀਕਤੇ ਆ ਅਸੀਂ ਅਸੀਂ ਆਉਣ ਵਾਲੇ ਸਮੇਂ 'ਚ ਪੂਰੇ ਪੰਜਾਬ ਭਰ ਦੇ ਵਿੱਚ ਕਰਾਓ ਕਰਾਂਗੇ ਵਿਧਾਨ ਸਭਾ ਚੱਲਣ ਨਹੀਂ ਦੇਵਾਂਗੇ ਕਿਸਾਨ ਦੀ ਲੜਾਈ ਲੜਾਂਗੇ ਔਰ ਜੇ ਸ਼ਹੀਦਾ ਦਰਜਾ ਔਰ ਮੁਕਦਮਾ ਨਾ ਦਰਜ ਹੋਇਆ ਤਾਂ ਇਸੇ ਤਰ੍ਹਾਂ ਸੜਕਾਂ ਤੇ ਅਸੀਂ ਲੜਾਈ ਲੜਦੇ ਰਹਿਣਾ ਸੁਨੀਲ ਜਾਖੜ ਨੇ ਜਦੋਂ ਕਾਂਗਰਸ ਸੀ ਉਦੋਂ ਕਿਸਾਨੀ ਧਰਨੇ ਦਾ ਸਮਰਥਨ ਕਰਦੇ ਹੁਣ ਚੁੱਪ ਬੈਠੇ ਨੇ ਇਹ ਕਹਿੰਦੇ ਕਿ ਰਾਜਨੀਤੀ ਨਾ ਕਰੋ ਕਿਸਾਨ ਦਾ ਪੁੱਤ ਹੈ 60 ਸਾਲ ਦੀ ਉਮਰ ਤੱਕ 40 ਸਾਲ ਦੀ ਉਮਰ ਤੱਕ ਕਾਂਗਰਸ ਪਾਰਟੀ ਚ ਰਿਹਾ ਕਿਸਾਨਾਂ ਦੀ ਗੱਲ ਕਰਦੇ ਰਿਹਾ ਅੱਜ ਅੱਜ ਡਰ ਲੱਗੇ ਮੇਰਿੰਦਰ ਮੋਦੀ ਚ ਕੁਰਸੀ ਤੋਂ ਛੁੱਟੀ ਕਰ ਦੇਣਗੇ ਇਹੋ ਜਿਹੇ ਪੰਜਾਬ ਦੇ ਲੋਕ ਹੈ ਇਸੇ ਕਰਕੇ ਤਾਂ ਇਹ ਇਹ ਸਤਾ ਸਰਕਾਰ ਤੋਂ ਲੋਕਾਂ ਨੇ ਲਾਂਭੇ ਕਰਦੇ ਇਹ ਲੋਕ ਤੁਸੀਂ ਗੱਲ ਕੀਤੀ ਸੀ ਕਿ ਨਾਪਸਨ ਕਨਾਂਤ ਕੀ ਕਰਦੇ ਮੈਂ ਕਿਹਾ ਸੀ ਕਿ ਮੁਕੰਮਲ ਸਾਡੇ ਬੰਦਿਆਂ ਦੀ ਰਾਖੀ ਕਰਨਾ ਸੀ ਇਹ ਪੰਜਾਬ ਪੁਲਿਸੇ ਦੱਸ ਦਿੰਦੀ ਪੰਜਾਬ ਪੁਲਿਸ ਤੇ ਤਨਖਾਦ ਹੈ ਹੁਣ ਐਸਐਸਪੀ ਸਾਹਿਬ ਨਾਲ ਗੱਲ ਹੋਈ ਕਹਿੰਦੇ ਮੈਂ ਤਾਂ ਉੱਥੇ ਹੀ ਐ ਪੰਜਾਬ ਪੁਲਿਸ ਉੱਥੇ ਸੀ ਕਿ ਨਹੀਂ ਸੀ ਜਦੋਂ ਸ਼ੁਕਰਨ ਦੀ ਮੌਤ ਹੋਈ ਹੈ ਪਹਿਲਾਂ ਇਹ ਵੀ ਦੱਸ ਦੇ ਫਿਰ ਉਹ ਪੰਜਾਬ ਪੁਲਿਸ ਕਰ ਕੀ ਰਹੀ ਹੈ ਜੇ ਉਹਨਾਂ ਦੀ ਆੜ ਵਿੱਚ ਸਾਡਾ ਬੰਦਾ ਮਾਰਤਾ ਉੱਥੇ ਤਨਖਾਦੀ ਦਾ ਕੀ ਫਾਇਦਾ ਹੈ ਮੈਂ ਕਿਹਾ ਸੀ ਸੁਰੱਖਿਆ ਕਰਨਾ ਪੰਜਾਬੀਆਂ ਦੀ ਪੰਜਾਬ ਪੁਲਿਸ ਦਾ ਕੰਮ ਹੈ ਕਾਂਗਰਸ ਦਾ ਰਾਜ ਹੁੰਦਾ ਸੀ ਦਿੱਲੀ ਤੱਕ ਛੱਡ ਕੇ ਆਈ ਸੀ ਕਿਸਾਨ ਨੂੰ ਕਿਸੇ ਨੇ ਹੱਥ ਨਹੀਂ ਲਾਇਆ 4 ਮਹੀਨੇ ਪੰਜਾਬ ਦੀਆਂ ਸੜਕਾਂ ਤੇ ਬੈਠੇ ਰਹੇ ਚੀ ਨੀ ਚਿੜੀ ਨੀ ਫੜਕੀ ਕਈ ਅਫਸਰ ਲਾਏ ਸਨ ਮਗਰ ਦਿੱਲੀ ਦੇ ਬਾਡਰ ਤੇ ਵੀ ਇਹਨਾਂ ਦਾ ਧਿਆਨ ਰੱਖਿਓ ਹੁਣ ਉਹ ਕਹਿੰਦੇ ਦਿੱਲੀ ਜਾਣੀ ਨਹੀਂ ਦਿੰਦਾ ਦਿੱਲੀ ਕਿਸੇ ਦੇ ਬਾਪ ਦੀ ਨਹੀਂ ਹੈ ਦਿੱਲੀ ਰਾਜ ਤਾਂ ਨਹੀਂ ਹੈ ਦਿੱਲੀ ਆਜ਼ਾਦ ਕਰਾਉਣ ਵਾਸਤੇ ਔਰ ਲਾਲ ਕਿਲੇ ਤੇ ਝੰਡਾ ਲਹਿਰਾਉਣ ਵਾਸਤੇ ਪੰਜਾਬੀਆਂ ਨੇ ਜਾਨ ਦਿੱਤੀ ਹੈ ਜਿਨ੍ਹਾਂ ਪੰਜਾਬੀਆਂ ਨੂੰ ਹੁਣ ਤੁਸੀਂ ਖਾਲਿਸਤਾਨੀ ਕਹਿ ਰਹੇ ਹੋ ਅਸੀਂ ਖਾਲਸਾਨੀ ਨਹੀਂ ਆ ਅਸੀਂ ਹਿੰਦੂਸਤਾਨੀ ਸੀਐਮ ਵੱਲੋਂ 1 ਕਰੋੜ ਦਾ ਰਾਸ਼ੀ ਤੇ ਇੱਕ ਸਰ ਉਹਦੇ ਯਾਰ ਜੇ ਸ਼ੁਭਕਰਨ ਮੁਰਦਾ ਹੋਵੇ ਰਾਜਾ ਵੜਿੰਗਾ ਆਪਦੀ ਨਿੱਜੀ ਜਾਇਦਾਦ ਤੋਂ 2 ਕਰੋੜ ਦੇ ਦੇਗਾ ਮੋੜ ਕੇ ਖਾ ਕਰੋੜ ਰੁਪਿਆ ਕਿਹੜਾ ਹੈ ਸੀਐਮ ਵੱਲੋਂ ਨਹੀਂ ਪੰਜਾਬ ਸਰਕਾਰ ਦਾ ਆਮ ਲੋਕਾਂ ਦਾ ਪੈਸਾ ਜਿਹੜਾ ਪੈਸਾ ਹੁੰਦਾ ਮੈਂ ਤੁਹਾਨੂੰ ਅੱਜ ਇਸ ਦੱਸ ਦਿਆ ਕਿ ਇਹਦੀ ਭੇਖਾ ਹੋ ਜਾਂਦਾ ਇਹ ਪੈਸਾ ਤੁਹਾਡੀ ਬਿਜਲੀ ਦੇ ਬਿੱਲਾਂ ਤੋਂ ਇਕੱਠਾ ਕੀਤਾ ਹੈ ਇਹ ਪੈਸਾ ਟੈਕਸ ਰੋਡ ਟੈਕਸ ਰਜਿਸਟਰੀ ਜਿਹੜੀ ਰਜਿਸਟਰੀ ਕਰਦੇ ਆ ਉਹਨਾਂ ਚੋਂ ਜਿਹੜਾ ਗੱਡੀਆਂ ਦਾ ਟੈਕਸ ਲੱਗਦਾ ਹੈ ਐਕਸਾਈਜ਼ ਸ਼ਰਾਬ ਤੋਂ ਇਹ ਉਹ ਸਾਰਾ ਪੈਸਾ ਇਕੱਠਾ ਹੁੰਦਾ ਉਹਦਾ ਮਾਲਕ ਹੁੰਦਾ ਹੈ ਮੁੱਖ ਮੰਤਰੀ ਜਿਹੜਾ ਵੀ ਬਣੇ ਉਹ ਕਹਿੰਦਾ ਵੀ ਆਹ ਲੋ ਕਰੋੜ ਰੁਪਏ ਕਿਸੇ ਨੇ ਜੇਬ ਚੋਂ ਦੱਸਣ ਕੀ ਦਿੱਤਾ ਮੇਰੇ ਕਹਿਣ ਦਾ ਮਤਲਬ ਨੌਕਰੀ पे ਇਹ ਕੋਈ ਆਸਾਨ ਨਹੀਂ ਹੈ ਇਹ ਕੋਈ ਕਰੋੜ ਰੁਪਿਆ ਦੇਣਾ ਇਹਦੇ ਨਾਲ ਪਰਵਾਹੀ ਨਹੀਂ ਹੈ ਧੰਨਵਾਦ ਕਰਦਾ ਫੇਰ ਵੀ ਇਸ ਦੇ ਬਾਵਜੂਦ ਵੀ ਧੰਨਵਾਦ ਤੁਸੀਂ ਕਰੋੜ ਰੁਪਏ ਦਿੰਦਾ ਪਰਚਾ ਦਰਜ ਕੀ ਚੀਜ਼ ਦਾ ਪ੍ਰੈਸ਼ਰ ਹੋ ਰਿਹਾ ਹੈ ਮੁੱਖ ਮੰਤਰੀ ਸਾਹਿਬ ਨੂੰ ਪੁੱਛਿਆ ਛੋਟੇ ਜਿਲ੍ਹੇ ਦੇ ਕੀ ਚੀਜ਼ ਦਾ ਪ੍ਰੈਸ਼ਰ ਹੋ ਰਿਹਾ ਹੈ ਦੇਸ਼ ਦੇ ਗ੍ਰਹਿ ਮੰਤ ਤੁਹਾਡੇ ਹੁਕਮਾਂ ਦੀ ਪਾਲਣਾ ਹੋ ਰਹੀ ਐ ਅਸੀਂ ਤੁਹਾਡੇ ਨਾਲ ਸਰਪੰਚ ਦਿਨਾਂ ਤੋਂ ਲੋਕ ਸੜਕਾਂ ਤੇ ਆ ਗਏ ਪਰਚਾ ਨਹੀਂ ਮੈਂ ਦਰਜ ਕੀਤਾ ਇਹ ਦਿੱਲੀ ਦੇ ਹੁਕਮਾਂ ਦੀ ਪਾਲਣਾ ਹੋ ਰਹੀ ਹਰ ਸਿਮਰਤ ਕੋਰ ਬਾਦਲ ਵੀ ਪਰਸੋ ਜਾ ਕੇ ਆਇਆ ਨੇ ਸ਼ੁਭਕਰਮ ਦੇ ਘਰੇ ਕਿਸ ਤਰ੍ਹਾਂ ਦੇ ਦੇ ਉਸੇ ਵੀ ਉਹਨਾਂ ਨੇ ਵੀ ਸ਼ੁਭਕਰਮ ਮਰ ਗਿਆ ਚਲੇ ਜਾਓ ਨਾ ਚਲੇ ਜਾਓ ਵਿਚਾਰੇ ਦਾ ਪਰ ਸ਼ੁਭਕਰਮ ਦੀ ਲੜਾਈ ਲੜੋ ਕੀ ਹਰ ਸਿਮਰਤ ਕੋਰ ਬਾਦਲ ਤੇ ਸੁਖਬੀਰ ਸਿੰਘ ਬਾਦਲ ਨੇ ਇਹ ਕਿਹਾ ਕਿ ਘੱਟਰ ਤੇ ਅਨਿਲ ਵਿੱਚ ਸ਼ੁਭਕਰਮ ਦੇ ਕਾਤਲ ਐ ਕੀ ਇਹ ਕਿਹਾ ਕਿ ਅਸੀਂ ਨਰਿੰਦਰ ਮੋਦੀ ਦੀ ਇਸ ਕਾਰਵਾਈ ਦਾ ਵਿਰੋਧ ਕਰਦੇ ਹਾਂ ਅਮੀਸ਼ਾ ਦੀ ਅਗਰੇ ਇਹ ਕਿਹਾ ਤਾਂ ਹੰਦਰਦੀ ਹੈ ਨਹੀਂ ਤਾਂ ਇਹ ਮਗਰਮਛ ਦੇ ਜਿਹੜੇ ਆਸੂ ਹੈ ਅੰਦਰ ਸਮਝੌਤਾ ਵੀ ਆਪੇ ਇਹ ਬੋਲਣਗੇ ਤਾਂ ਸਮਝੌਤਾ ਟੁੱਟ ਜਾਏਗਾ ਇਹ ਦੇਖ ਰਿਹਾ ਵੀ ਕਿਦੋਂ ਚੋਣ ਜਾਬਤਾ ਲੱਗ ਜਾਏ ਤੇ ਕਿਦੋਂ ਸਮਝੌਤਾ ਕਰ ਲਿਏ ਇਹ ਲੋਕਾਂ ਨੂੰ ਸਾਰੀ ਸੰਭ